ਹੈ। jalandhar ਦਾ ਜ਼ਿਮਨੀ ਚੋਣ ਦਾ ਪਹਿਲਾ ਰੁਝਾਨ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਅੱਗੇ ਨੇ, ਤਾਂ ਆਮ ਆਦਮੀ ਪਾਰਟੀ ਰੁਝਾਨਾਂ ਦੇ ਵਿੱਚ ਬੋਣੀ ਕਰਦੀ ਹੋਈ, ਜਿਵੇਂ ਪਹਿਲਾਂ ਨਪਿੰਦਰ ਜ਼ਿਕਰ ਕਰ ਰਹੇ ਸੀ, ਇਸ ਸਮੇਂ ਅਹਿਮ ਖਬਰ ਹੈ, ਆਮ ਆਦਮੀ ਪਾਰਟੀ ਰੁਝਾਨਾਂ ਦੇ ਵਿੱਚ ਪਹਿਲਾ ਰੁਝਾਨ ਸਾਡੇ ਕੋਲ ਪਹੁੰਚਿਆ ਹੈ ਤੇ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ ਅੱਗੇ ਨੇ।
ਔਰ ਇੱਕ ਚੀਜ਼ ਹੋਰ ਬੜੀ ਦਿਲਚਸਪ ਹੈ ਗੌਰਵ, ਇਸ ਦੇ ਵਿੱਚ ਜੇ ਫਰਕ ਦੱਸੀਏ, ਮਹਿੰਦਰ ਭਗਤ ਨੂੰ ਵੋਟਾਂ ਪਈਆਂ ਨੇ ਉਨਤਾਲੀ ਸੌ ਇਕਹੱਤਰ ਪਹਿਲੇ ਰਾਉਂਡ ਦੇ ਵਿੱਚ, ਸੁਰਿੰਦਰ ਕੌਰ ਕਾਂਗਰਸ ਦੇ ਉਹਨਾਂ ਨੂੰ ਵੋਟਾਂ ਪਈਆਂ ਨੇ ਸਤਾਰਾਂ ਸੌ ਬਾਈ ਤੇ ਸ਼ੀਤਲ ਅੰਗੁਰਾਲ ਤੀਸਰੇ ਨੰਬਰ ਤੇ ਨੇ, ਵੋਟਾਂ ਪਈਆਂ ਨੇ ਇੱਕ ਹਜ਼ਾਰ ਤਿਹੱਤਰ। ਯਾਨੀ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਕਿ ਪਹਿਲਾਂ ਜਿਹੜੀ ਸਪੀਡ ਜਿਹੜੇ ਕੈਂਡੀਡੇਟ ਨੇ ਫੜੀ ਉਹ ਮੈਟਰ ਕਰਦਾ ਕਿੱਥੋਂ ਤੱਕ ਜਾਂਦੀ ਹੈ, ਤਾਂ ਮਹਿੰਦਰ ਭਗਤ ਦਾ ਜਿਹੜਾ ਮਾਰਜਨ ਹੈ ਉਹ ਕਰੀਬ ਕਰੀਬ ਦੋ ਹਜ਼ਾਰ ਤੋਂ ਵੀ ਜ਼ਿਆਦਾ ਹੈ। ਕਰੀਬ ਕਰੀਬ ਬਾਈ ਸੌ ਵੋਟਾਂ ਦਾ ਜਿਹੜਾ ਮਾਰਜਨ ਹੈ ਉਹ ਲੈ ਕੇ ਮਹਿੰਦਰ ਭਗਤ ਪਹਿਲੇ ਰਾਉਂਡ ਦੇ ਵਿੱਚ ਅੱਗੇ ਚੱਲ ਰਹੇ ਨੇ। ਉਨਤਾਲੀ ਸੌ ਇਕਹੱਤਰ ਵੋਟਾਂ, ਇੱਕ ਵਾਰੀ ਫਿਰ ਦੱਸ ਦਿੰਨੇ ਆ, ਉਨਤਾਲੀ ਸੌ ਇਕਹੱਤਰ ਮਹਿੰਦਰ ਭਗਤ, ਸੁਰਿੰਦਰ ਕੌਰ ਜਿਹੜੇ ਕਾਂਗਰਸ ਦੇ ਨੇ ਸਤਾਰਾਂ ਸੌ ਬਾਈ ਤੇ ਸ਼ੀਤਲ ਅੰਗੁਰਾਲ ਜਿਹੜੇ ਬੀਜੇਪੀ ਦੇ ਨੇ ਇੱਕ ਹਜ਼ਾਰ ਤਿਹੱਤਰ। ਮੌਜੂਦਾ ਵਿਧਾਇਕ ਸੀ ਪਰ ਤੀਸਰੇ ਨੰਬਰ ਤੇ ਚੱਲ ਰਹੇ ਨੇ ਸ਼ੀਤਲ ਅੰਗੁਰਾਲ। ਸੋ ਮਹਿੰਦਰ ਭਗਤ ਉਨਤਾਲੀ ਸੌ ਇਕਹੱਤਰ ਵੋਟਾਂ ਲੈ ਕੇ ਬਾਈ ਸੌ ਉਣੰਜਾ ਵੋਟਾਂ ਦੀ ਲੀਡ ਦੇ ਨਾਲ ਪਹਿਲੇ ਰਾਉਂਡ ਦੇ ਵਿੱਚ ਅੱਗੇ ਨਿਕਲੇ ਨੇ। ਗੌਰਵ, ਬਾਈ ਸੌ ਉਣੰਜਾ, ਜੇ ਆਪਾਂ ਲੋਕ ਸਭਾ ਦਾ ਜ਼ਿਕਰ ਕਰੀਏ ਤਾਂ ਵਿਧਾਨ ਸਭਾ ਦੇ ਹਿਸਾਬ ਨਾਲ ਇੱਕ ਬਹੁਤ ਚੰਗਾ ਸਟਾਰਟ ਆਪਾਂ ਦੇਖ ਸਕਦੇ ਹਾਂ।
ਬਿਲਕੁਲ ਬਹੁਤ ਜ਼ਬਰਦਸਤ ਸਟਾਰਟ ਹੈ ਕਿ ਇੱਥੋਂ ਲੀਡ ਨੂੰ ਤੋੜਨਾ ਦੂਜੀਆਂ ਪਾਰਟੀਆਂ ਦੇ ਲਈ ਮੁਸ਼ਕਿਲ ਹੋ ਜਾਏਗਾ। ਪਹਿਲਾ ਰੁਝਾਨ ਹੈ, ਪਹਿਲਾ ਰਾਉਂਡ ਹੈ, ਤੇਰਾਂ ਰਾਉਂਡ ਟੋਟਲ ਨੇ, ਪਰ ਇਸ ਰਾਉਂਡ ਨੇ ਬਹੁਤ ਸਾਰੀ ਪਿਕਚਰ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਜ਼ਿਕਰ ਕਰ ਰਿਹਾ ਸੀ ਕਈ ਵਾਰ ਇੱਕ ਇਲਾਕੇ ਦੀਆਂ ਵੋਟਾਂ ਖੁੱਲਦੀਆਂ ਨੇ, ਈਵੀਐਮ ਖੁੱਲਦੀ ਹੈ, ਤਾਂ ਉਸ ਸਮੇਂ ਕੁਝ ਵੱਖਰੀ ਸਥਿਤੀ ਹੁੰਦੀ ਹੈ। ਪਰ ਇਸ ਸਭ ਦੇ ਵਿਚਾਲੇ ਇੱਕ ਹੋਰ ਤੁਹਾਨੂੰ ਪੁਆਇੰਟ ਦੱਸਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਪੰਜਵੇਂ ਨੰਬਰ ਦੇ ਉੱਤੇ ਹੈ, ਸਿਰਫ ਪੰਜਾਹ ਵੋਟਾਂ ਮਿਲੀਆਂ ਨੇ ਉਹਨਾਂ ਨੂੰ ਪਹਿਲੇ ਰਾਉਂਡ ਦੇ ਵਿੱਚ, ਸਿਰਫ ਪੰਜਾਹ ਵੋਟਾਂ, ਜਦਕਿ ਬਿੰਦਰ ਲਾਖਾ, ਹਾਲਾਂਕਿ ਵੋਟਾਂ ਉਹਨਾਂ ਨੂੰ ਵੀ ਬਿੰਦਰ ਲਾਖਾ ਨੂੰ ਜ਼ਿਆਦਾ ਨਹੀਂ ਮਿਲੀਆਂ, ਪਰ ਬਿੰਦਰ ਲਾਖਾ ਦੇ ਖਾਤੇ ਦੇ ਵਿੱਚ ਦੋ ਸੌ ਪੰਦਰਾਂ ਵੋਟਾਂ ਗਈਆਂ ਨੇ। ਔਰ ਇਹ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਤਾਂ ਸਿੱਧੇ ਤੌਰ ਦੇ ਉੱਤੇ ਫਾਈਟ ਪਹਿਲੇ ਤਿੰਨ ਦੇ ਵਿੱਚ ਹੀ ਨਜ਼ਰ ਆ ਗਈ। ਔਰ ਪਹਿਲੇ ਨੰਬਰ ਦੇ ਉੱਤੇ ਕੌਣ ਹੈ ਇਸ ਸਮੇਂ? ਪਹਿਲੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ ਨੇ, ਦੂਜੇ ਨੰਬਰ ਦੇ ਉੱਤੇ ਇਸ ਸਮੇਂ ਕਾਂਗਰਸ ਦੇ ਸੁਰਿੰਦਰ ਕੌਰ ਨੇ, ਤੀਜੇ ਨੰਬਰ ਦੇ ਉੱਤੇ ਇਸ ਸਮੇਂ ਸ਼ੀਤਲ ਅੰਗੁਰਾਲ ਨੇ। ਸ਼ੀਤਲ ਅੰਗੁਰਾਲ ਦੇ ਖਾਤੇ ਦੇ ਵਿੱਚ ਇੱਕ ਹਜ਼ਾਰ ਤਿਹੱਤਰ ਵੋਟਾਂ ਗਈਆਂ ਨੇ, ਯਾਨੀ ਕਿ ਇੱਕ ਵੱਡੀ ਚੁਣੌਤੀ ਸਿੱਧੇ ਪਹਿਲੇ ਰਾਉਂਡ ਦੇ ਵਿੱਚ ਹੀ ਮਿਲਦੀ ਹੋਈ ਸ਼ੀਤਲ ਅੰਗੁਰਾਲ ਨੂੰ ਨਜ਼ਰ ਆ ਰਹੀ ਹੈ। ਮਹਿੰਦਰ ਭਗਤ ਦੇ ਖਾਤੇ ਦੇ ਵਿੱਚ ਉਨਤਾਲੀ ਸੌ ਵੋਟਾਂ ਪਹਿਲੇ ਰਾਉਂਡ ਦੇ ਵਿੱਚ ਹੀ ਖੁੱਲ ਗਈਆਂ, ਤਾਂ ਇਸ ਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਜ਼ਬਰਦਸਤ ਤਰੀਕੇ ਨਾਲ ਜੋ ਕੈਂਪੇਨ ਮੁੱਖ ਮੰਤਰੀ ਨੇ ਕੀਤੀ ਸੀ ਉਸ ਦਾ ਅਸਰ ਪਹਿਲੇ ਰੁਝਾਨ ਦੇ ਵਿੱਚ ਨਜ਼ਰ ਆ ਗਿਆ।
ਪਹਿਲਾ ਰਿਜ਼ਲਟ ਪਹਿਲੇ ਰਿਜ਼ਲਟ ਤੇ ਨਜ਼ਰ ਆ ਗਿਆ। ਪਹਿਲਾ ਰੁਝਾਨ, ਪਹਿਲੇ ਰਾਉਂਡ ਦਾ ਜਿਹੜਾ ਰੁਝਾਨ ਹੈ ਉਸ ਦੇ ਵਿੱਚ ਬਾਈ ਸੌ ਉਣੰਜਾ ਵੋਟਾਂ ਦੀ ਲੀਡ, ਜੋ ਇੱਕ ਮਾਈਂਡਸੈਟ ਤੁਹਾਡਾ ਕਰ ਦਿੰਦੀ ਹੈ ਕਿ ਘੱਟੋ ਘੱਟ ਇਸ ਲੀਡ ਨੂੰ ਜ਼ਿਮਨੀ ਚੋਣ ਦੇ ਵਿੱਚ ਤੋੜਨਾ ਕਿਸ ਤਰੀਕੇ ਨਾਲ ਟੁੱਟੇਗੀ, ਅਗਲਾ ਰਾਉਂਡ ਹੋਰ ਇਸ ਦੇ ਵਿੱਚ ਜ਼ਿਆਦਾ ਅੱਛੇ ਤਰੀਕੇ ਨਾਲ ਸਥਿਤੀ ਨੂੰ ਤੈਅ ਕਰ ਪਾਏਗਾ ਕਿ ਗੱਲ ਜਾ ਕਿਹੜੇ ਪਾਸੇ ਰਹੀ ਹੈ।
ਬਿਲਕੁਲ ਡੈਫੀਨਿਟਲੀ
ਤਿੰਨ ਕੈਂਡੀਡੇਟਸ ਦਾ ਅਸੀਂ ਮੁੱਖ ਤੌਰ ਤੇ ਜ਼ਿਕਰ ਕਰ ਰਹੇ ਹਾਂ। ਮਹਿੰਦਰ ਭਗਤ ਵੋਟਾਂ ਉਨਤਾਲੀ ਸੌ ਇਕਹੱਤਰ ਲੈ ਕੇ ਗਏ ਨੇ ਪਹਿਲੇ ਰਾਉਂਡ 'ਚ, ਬਾਈ ਸੌ ਉਣੰਜਾ ਦੀ ਲੀਡ ਲਈ ਹੈ ਕਿਉਂਕਿ ਸੁਰਿੰਦਰ ਕੌਰ ਕਾਂਗਰਸ ਦੇ ਸਤਾਰਾਂ ਸੌ ਬਾਈ ਤੇ ਸ਼ੀਤਲ ਅੰਗੁਰਾਲ ਇੱਕ ਹਜ਼ਾਰ ਤਿਹੱਤਰ। ਪਰ ਤਿੰਨ ਕੈਂਡੀਡੇਟ ਹੋਰ ਨੇ ਜਿਹੜੇ ਇਸ ਚੋਣ ਦੇ ਵਿੱਚ ਖੜੇ ਨੇ। ਸੁਰਜੀਤ ਕੌਰ ਨੇ ਅਕਾਲੀ ਦਲ ਦੇ, ਜਿਨ੍ਹਾਂ ਨੂੰ ਪੰਜਾਹ ਵੋਟਾਂ ਪਈਆਂ ਨੇ, ਬਿੰਦਰ ਕੁਮਾਰ ਲਾਖਾ ਨੇ ਬੀਐਸਪੀ ਦੇ, ਜਿਨ੍ਹਾਂ ਨੂੰ ਦੋ ਸੌ ਪੰਦਰਾਂ ਵੋਟਾਂ ਪਈਆਂ ਨੇ ਔਰ ਜਿਨ੍ਹਾਂ ਦੀ ਸਪੋਰਟ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਸੀ ਸੁਰਜੀਤ ਕੌਰ ਨੂੰ ਛੱਡ ਕੇ। ਸੋ ਦੋ ਸੌ ਪੰਦਰਾਂ ਵੋਟਾਂ ਉਹਨਾਂ ਨੂੰ ਪਈਆਂ ਨੇ। ਔਰ ਇੱਕ ਕੈਂਡੀਡੇਟ ਹੋਰ ਨੇ, ਉਹਨਾਂ ਦਾ ਨਾਮ ਹੈ ਸਰਬਜੀਤ ਸਿੰਘ ਖਾਲਸਾ। ਸਰਬਜੀਤ ਸਿੰਘ ਖਾਲਸਾ ਉਹ ਨਹੀਂ ਜੋ ਫਰੀਦਕੋਟ ਤੋਂ ਲੋਕ ਸਭਾ ਜਿੱਤੇ ਸੀ, ਇੱਕ ਹੋਰ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਜੋ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਉਹਨਾਂ ਦੇ ਕੈਂਡੀਡੇਟ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੂੰ ਵੋਟਾਂ ਪਈਆਂ ਨੇ ਉਨੱਤੀ। ਪਹਿਲੇ ਰਾਊਂਡ ਦੇ ਵਿੱਚ ਉਨੱਤੀ ਵੋਟਾਂ ਮਿਲੀਆਂ ਨੇ। ਸੋ ਇਹ ਤਸਵੀਰ ਹੈ ਹੁਣ ਤੱਕ ਦੀ ਜਲੰਧਰ ਬਾਈ ਇਲੈਕਸ਼ਨ ਦੀ, ਜਿਸ ਦਾ ਅਸੀਂ ਜ਼ਿਕਰ ਕਰ ਰਹੇ ਸੀ। ਪਹਿਲੇ ਰਾਊਂਡ ਦੇ ਵਿੱਚ ਮਹਿੰਦਰ ਭਗਤ ਬਾਈ ਸੌ ਉਣੰਜਾ ਵੋਟਾਂ ਦੀ ਜ਼ਬਰਦਸਤ ਲੀਡ ਲੈ ਕੇ ਅੱਗੇ ਵਧ ਰਹੇ ਨੇ। ਔਰ ਆਮ ਤੌਰ ਤੇ ਜੋ ਮੰਨਿਆ ਜਾਂਦਾ ਹੈ ਗੌਰਵ, ਜਿਹਦਾ ਆਪਾਂ ਜ਼ਿਕਰ ਕਰ ਰਹੇ ਸੀ ਕਿ ਸੱਤਾਧਾਰੀ ਪਾਰਟੀ ਦਾ ਐਜ ਹੁੰਦਾ ਹੈ, ਮੈਂ ਜਦੋਂ ਆਪਾਂ ਇਹ ਇਹ ਡਿਸਕਸ਼ਨ ਕਰ ਰਹੇ ਸੀ ਤਾਂ ਮੈਂ ਉਸ ਪੁਆਇੰਟ ਤੇ ਆਉਣ ਲੱਗਿਆ ਸੀ ਜਿਸ ਵੇਲੇ ਪਹਿਲਾ ਰੁਝਾਨ ਆ ਗਿਆ ਕਿ ਜਦੋਂ ਤੁਸੀਂ ਸ਼ੀਤਲ ਅੰਗੁਰਾਲ ਦਾ ਤੁਸੀਂ ਜ਼ਿਕਰ ਕੀਤਾ ਜਾਂ ਸੁਸ਼ੀਲ ਰਿੰਕੂ ਦਾ ਤੁਸੀਂ ਜ਼ਿਕਰ ਕੀਤਾ ਕਿ ਆਪਣੀ ਵੋਟ ਲੈ ਕੇ ਚੱਲਦੇ ਨੇ, ਜਦੋਂ ਪਾਰਟੀ ਬਦਲਣ ਦੀ ਗੱਲ ਆ ਜਾਂਦੀ ਹੈ, ਜਦੋਂ ਕੈਂਡੀਡੇਟ ਪਾਰਟੀ ਬਦਲ ਕੇ, ਖਾਸ ਕਰਕੇ ਆਪੋਜੀਸ਼ਨ 'ਚ, ਜੇ ਸੱਤਾਧਾਰੀ ਧਿਰ ਵੱਲ ਪਾਰਟੀ ਬਦਲ ਕੇ ਆਉਣੇ ਹੋ ਤਾਂ ਤੁਹਾਨੂੰ ਓਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਤੁਸੀਂ ਆਪੋਜੀਸ਼ਨ ਦੇ ਵਿੱਚ ਪਾਰਟੀ ਬਦਲ ਕੇ ਜਾਂਦੇ ਹੋ।
ਹੂੰ ਬਿਲਕੁਲ
ਔਰ ਉਦੋਂ ਫਿਰ ਪਬਲਿਕ ਦੇ ਮਾਈਂਡ ਸੈਟ ਨੂੰ ਜਾ ਕੇ ਚੇਂਜ ਕਰਨਾ ਜਾਂ ਉਹਨਾਂ ਨੂੰ ਹਿੱਟ ਕਰਨਾ ਉਹ ਤੁਹਾਡੇ ਲਈ ਕਿੰਨਾ ਔਖਾ ਸਾਬਿਤ ਹੋ ਜਾਂਦਾ ਹੈ। ਇਹ ਸ਼ਾਇਦ ਸ਼ੀਤਲ ਅੰਗੁਰਾਲ ਦੀ ਪਹਿਲੇ ਰਾਊਂਡ ਦੀ ਲੀਡ ਦੱਸ ਰਹੀ ਹੈ ਕਿ ਤੁਸੀਂ ਉੱਥੇ ਜਾ ਕੇ ਕਿਸ ਤਰੀਕੇ ਨਾਲ ਇਸ ਦਾ ਮੁਕਾਬਲਾ ਕਰੋਗੇ। ਔਰ ਦੂਜੀ ਗੱਲ, ਖਾਸ ਤੌਰ ਤੇ ਜਦੋਂ ਵੋਟਰ ਕਨਫਿਊਜ਼ ਹੋ ਜਾਂਦਾ ਹੈ, ਜੇ ਤੁਸੀਂ ਔਰ ਮੈਂ ਫੋਰ ਐਗਜ਼ਾਮਪਲ ਵੋਟਰ ਔਰ ਆਪਾਂ ਕਨਫਿਊਜ਼ ਹੋ ਗਏ, ਜੇ ਤੁਸੀਂ ਪੱਕੇ ਤੌਰ ਤੇ ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ ਸ਼ੁਰੂ ਤੋਂ, ਤਾਂ ਕਨਫਿਊਜ਼ ਵੋਟਰ ਫਿਰ ਘੱਟੋ ਘੱਟ ਇੰਨਾ ਸੋਚਦਾ ਹੈ ਕਿ ਚਲੋ ਸੱਤਾਧਾਰੀ ਪਾਰਟੀ, ਇਹਨਾਂ ਦੀ ਸਰਕਾਰ ਹੈ, ਢਾਈ ਸਾਲ ਪਏ ਨੇ, ਘੱਟੋ ਘੱਟ ਹਲਕੇ ਦੇ ਕੋਈ ਕੰਮ ਤੇ ਹੋਣਗੇ, ਤਾਂ ਸੱਤਾਧਾਰੀ ਪਾਰਟੀ ਦੇ ਨੂੰ ਵਿਧਾਇਕ ਬਣਾਇਆ ਜਾਵੇ।
ਜੀ ਹੂੰ
ਇਸ ਕਰਕੇ ਸੱਤਾਧਾਰੀ ਪਾਰਟੀ ਦਾ ਐਜ ਮੰਨਿਆ ਜਾਂਦਾ ਹੈ ਔਰ ਕਿਤੇ ਨਾ ਕਿਤੇ ਉਹ ਚੀਜ਼ ਮਹਿੰਦਰ ਭਗਤ ਦੇ ਪੱਖ 'ਚ ਪਹਿਲੇ ਰਾਊਂਡ 'ਚ ਤੇ ਨਜ਼ਰ ਆਈ ਹੈ।
ਬਿਲਕੁਲ। ਪਹਿਲੇ ਰਾਊਂਡ ਦੇ ਵਿੱਚ ਦੇਖੋ, ਪਹਿਲਾਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਜਿਹੜੀ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਬਾਕੀ ਜ਼ਿੰਮੇਵਾਰੀ ਮੇਰੀ, ਉਹ ਵੀ ਬਹੁਤ ਕੰਮ ਕਰਕੇ ਗਈ ਹੋਏਗੀ।
ਹਾਂ ਹੂੰ
ਉਸ ਦਾ ਸਿੱਧਾ ਮਤਲਬ ਸੀ ਕਿ ਕੈਬਨਿਟ ਦਾ ਰੈਂਕ ਹੈ।
ਬਿਲਕੁਲ ਕਰਦੀ ਹੈ। ਉਹ ਉਹ ਬੜੀ ਕੈਲਕੂਲੇਟਿਵ ਸਟੇਟਮੈਂਟ ਸੀ।
ਹੂੰ
ਉਹ ਐਦਾਂ ਨਹੀਂ ਹੈ ਕਿ ਸੀਐਮ ਭਗਵੰਤ ਮਾਨ ਨੇ ਅਚਾਨਕ ਸਟੇਟਮੈਂਟ ਦਿੱਤੀ। ਉਹਨਾਂ ਨੂੰ ਨਜ਼ਰ ਆਉਂਦੀ ਸੀ ਇਹ ਚੀਜ਼ ਕਿ ਵਰਕਰ ਦੇ ਮਾਈਂਡ ਸੈਟ ਨੂੰ ਕਿਵੇਂ ਹਿੱਟ ਕਰਨਾ ਹੈ, ਤਾਂ ਉਹ ਬੜੀ ਕੈਲਕੂਲੇਟਿਵ ਸਟੇਟਮੈਂਟ ਸੀ।
ਬਿਲਕੁਲ।
ਹੂੰ
ਹਾਂ, ਦੇਖੋ ਉਸ ਦਾ ਇੰਪੈਕਟ ਕਿਸ ਤਰੀਕੇ ਦੇ ਨਾਲ ਹੈ, ਉਹ ਪਹਿਲੇ ਰੁਝਾਨ 'ਚ ਨਜ਼ਰ ਆਇਆ।
ਹਾਂ
ਇਹ ਪਹਿਲਾ ਰਾਊਂਡ ਹੈ, ਪਹਿਲੇ ਰਾਊਂਡ ਦੇ ਵਿੱਚ ਜਦੋਂ ਦੋ ਢਾਈ ਹਜ਼ਾਰ ਵੋਟਾਂ ਦੀ ਲੀਡ ਮਿਲ ਗਈ ਤਾਂ ਉਸਨੇ ਬਹੁਤ ਕੁਝ ਕਲੀਅਰ ਕੀਤਾ ਹੈ।
ਹੂੰ
ਹਾਲਾਂਕਿ ਅਗਲੇ ਰਾਊਂਡ ਜੋ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਆਮ ਤੌਰ ਤੇ ਹੁੰਦਾ ਕਿ ਜਦੋਂ ਅਸੀਂ ਤੇਰਾਂ ਰਾਊਂਡ ਨੇ ਤਾਂ ਤੇਰਾਂ ਰਾਊਂਡ ਦਾ ਮਤਲਬ ਹੈ ਅਲੱਗ-ਅਲੱਗ ਹਿੱਸੇ ਜਿਹੜੇ ਜਲੰਧਰ ਵੈਸਟ ਦੇ ਹੋਣਗੇ, ਤਾਂ ਹੋ ਸਕਦਾ ਕਿ ਕੋਈ ਅਜਿਹਾ ਹਿੱਸਾ ਪਹਿਲੇ ਦੌਰ ਦੇ ਵਿੱਚ ਖੁੱਲ ਗਿਆ ਹੋਵੇ ਜਿੱਥੇ ਆਮ ਆਦਮੀ ਪਾਰਟੀ ਬਹੁਤ ਸਟਰੋਂਗ ਹੋਵੇ।
ਹੂੰ ਹੂੰ
ਹੁਣ ਹੋ ਸਕਦਾ ਕਿ ਦੂਜੇ ਰਾਊਂਡ ਦੇ ਵਿੱਚ ਕਾਂਗਰਸ ਜਾਂ ਬੀਜੇਪੀ ਜਾਂ ਹੋਰ ਪਾਰਟੀ ਦਾ ਕੋਈ ਰਾਊਂਡ ਖੁੱਲ ਜਾਏ, ਪਰ ਪਹਿਲੇ ਰਾਊਂਡ ਦੇ ਵਿੱਚ ਵੀ ਜੇ ਇੰਨੀ ਵੱਡੀ ਲੀਡ ਹੈ, ਇਹ ਹੁੰਦੀ ਨਾ ਦੋ ਢਾਈ ਸੌ ਤਿੰਨ ਸੌ ਚਾਰ ਸੌ ਦੀ, ਤਾਂ ਫਿਰ ਸਥਿਤੀ ਵੱਖਰੀ ਸੀ।
ਫਿਰ ਤੇ ਬਹੁਤ ਜ਼ਿਆਦਾ ਰਿਸਕ ਸੀ।
ਹਾਂ ਬਿਲਕੁਲ।
ਹੂੰ
ਹੁਣ ਢਾਈ ਹਜ਼ਾਰ ਦੀ ਲੀਡ ਹੈ, ਅਗਲੇ ਇੱਕ ਰਾਊਂਡ ਜਾਂ ਦੋ ਰਾਊਂਡ ਦੇ ਵਿੱਚ ਇਸ ਤਰੀਕੇ ਦੀ ਲੀਡ ਹਜ਼ਾਰ ਦੋ ਹਜ਼ਾਰ ਦੀ ਦੁਬਾਰਾ ਆਈ ਤੇ ਲੀਡ ਚਾਰ ਪੰਜ ਹਜ਼ਾਰ ਤੱਕ ਪਹੁੰਚੀ, ਤਾਂ ਫਿਰ ਉੱਥੋਂ ਮੋਹਿੰਦਰ ਭਗਤ ਨੂੰ ਹਰਾਉਣਾ ਤਕਰੀਬਨ ਨਾਮੁਮਕਿਨ ਹੋ ਜਾਏ।
ਗੌਰਵ, ਆਮ ਤੌਰ ਤੇ ਆਪਾਂ ਐਜ਼ ਏ ਜਰਨਲਿਸਟ ਚੀਜ਼ਾਂ ਨੂੰ ਮਹਿਸੂਸ ਵੱਧ ਕਰਦੇ ਹੁੰਨੇ ਆ। ਜਿਹੜੀਆਂ ਜਿਹੜੀਆਂ ਚੀਜ਼ਾਂ, ਜੇ ਤੁਸੀਂ ਇੱਕ ਜਰਨਲਿਸਟ ਹੋ ਤੁਹਾਡਾ ਲੰਬਾ ਚੌੜਾ ਤਜਰਬਾ ਹੈ, ਤੁਸੀਂ ਬਹੁਤ ਸਾਰੇ ਇਲੈਕਸ਼ਨ ਕਵਰ ਕੀਤੇ ਆ, ਤਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਇੱਕ ਤਾਂ ਦੇਖਣਾ ਹੁੰਦਾ, ਜੇ ਦਰਸ਼ਕ ਟੀਵੀ ਨਾਲ ਜੁੜੇ ਤਾਂ ਦੇਖ ਰਹੇ ਹੈ, ਇੱਕ ਤੁਸੀਂ ਮਹਿਸੂਸ ਕਰ ਰਹੇ ਹੁੰਦੇ ਹੋ, ਤਾਂ ਉਹਦੇ ਵਿੱਚ ਇਹ ਚੀਜ਼ ਤੁਹਾਨੂੰ ਕਿਤੇ ਨਾ ਕਿਤੇ ਮਹਿਸੂਸ ਹੁੰਦੀ ਹੈ ਕਿ ਜੇ ਤੁਸੀਂ ਸਟਾਰਟ ਦੇ ਵਿੱਚ ਲੀਡ ਫੜ ਲਈ ਤਾਂ ਉਸ ਲੀਡ ਨੂੰ ਤੋੜਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ, ਖਾਸ ਕਰਕੇ ਐਸੀ ਜ਼ਿਮਨੀ ਚੋਣ 'ਚ ਜਿੱਥੇ ਮਾਰਜਨ ਬੜਾ ਘੱਟੋ ਘੱਟ ਹੁੰਦਾ।
ਜੀ ਹੂੰ
ਸੋ ਐਸੇ ਵਿੱਚ ਬਾਈ ਬਾਈ ਸੌ ਦੀ ਲੀਡ, ਜੇ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਜਿੱਤੇ ਹੀ ਪੱਚੀ ਸੌ ਵੋਟਾਂ ਨਾਲ ਇਹ ਲੋਕ ਸਭਾ ਚੋਣਾਂ, ਤਾਂ ਫਿਰ ਇੱਕ ਜ਼ਿਮਨੀ ਚੋਣ ਦੇ ਵਿੱਚ ਬਾਈ ਸੌ ਵੋਟ ਦਾ ਮਾਇਨੇ ਕੀ ਹੋਣਗੇ, ਇਹਦਾ ਅੰਦਾਜ਼ਾ ਲਾ ਸਕਦੇ ਹੋ।
ਬਿਲਕੁਲ। ਤੁਸੀਂ ਇਹ ਵੀ ਦੇਖੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਸ਼ੀਤਲ ਅੰਗੁਰਾਲ ਜਿੱਤੇ ਸੀ ਬਿਆਲੀ ਸੌ ਵੋਟਾਂ ਨਾਲ, ਬਿਆਲੀ ਸੌ ਤਰਵੰਜਾ ਵੋਟਾਂ ਨਾਲ।
ਹਾਂ ਹੂੰ ਹੂੰ ਔਰ ਉਹ ਵੀ ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਸੀ।
ਹੁਣ ਬਾਈ ਸੌ ਦੀ ਲੀਡ ਪਹਿਲੇ ਰਾਊਂਡ 'ਚ ਹੈ, ਹਨੇਰੀ ਸੀ ਪੂਰੇ punjab 'ਚ, ਬਾਨਵੇਂ ਸੀਟਾਂ ਆਈਆਂ।
ਹਾਂ ਹੂੰ
ਦੂਜਾ ਪੁਆਇੰਟ ਇਹ ਹੈ ਕਿ ਜਿਹੜੀਆਂ ਰੀਸੈਂਟਲੀ ਲੋਕ ਸਭਾ ਚੋਣਾਂ ਕਨਕਲੂਡ ਹੋਈਆਂ, ਉਸ ਸਮੇਂ ਜਲੰਧਰ ਵੈਸਟ ਦੇ ਵਿੱਚ ਚੰਨੀ ਦੇ ਕੋਲ ਲੀਡ ਸੀ ਸਿਰਫ ਪੰਦਰਾਂ ਸੌ ਸਤਵੰਜਾ ਵੋਟਾਂ ਦੀ, ਔਰ ਉਸ ਸਮੇਂ ਜਦੋਂ ਟੋਟਲ ਕਰੀਬ ਕਰੀਬ ਪੌਣੇ ਦੋ ਲੱਖ ਵੋਟਾਂ ਦੀ ਲੀਡ ਸੀ, ਯਾਨੀ ਕਿ ਬਾਕੀ ਅੱਠ ਦੇ ਵਿੱਚ ਲੀਡ ਹੋਏਗੀ ਉਹਨਾਂ ਦੇ ਕੋਲ ਦਸ ਦਸ ਹਜ਼ਾਰ ਦੀ, ਪੰਦਰਾਂ ਪੰਦਰਾਂ ਹਜ਼ਾਰ ਦੀ, ਜਿਹੜੇ ਵਿਧਾਨ ਸਭਾ ਹਲਕੇ ਨੇ ਚੰਨੀ ਦੇ ਕੋਲ।
ਹੂੰ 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 ਹੂੰ
ਔਰ ਜਲੰਧਰ ਵੈਸਟ ਤੋਂ ਸੀ ਸਿਰਫ ਪੰਦਰਾਂ ਸੌ ਸਤਵੰਜਾ ਵੋਟਾਂ ਦੀ। ਤਾਂ ਬਹੁਤ ਕਲੀਅਰ ਹੈ ਕਿ ਇਸ ਸੀਟ ਦੇ ਉੱਤੇ ਬੀਜੇਪੀ ਦਾ ਆਧਾਰ ਆਧਾਰ ਜ਼ਬਰਦਸਤ ਰਿਹਾ ਹੈ, ਔਰ ਇੱਥੇ ਹੁਣ ਤੱਕ ਦੇ ਨਤੀਜੇ ਰਹੇ ਨੇ ਕਿ ਬਹੁਤ ਕਲੋਜ਼ ਫਾਈਟ ਹੁੰਦੀ ਹੈ, ਔਰ ਸ਼ੁਰੂਆਤ ਦੇ ਵਿੱਚ ਜੇ ਤੁਹਾਡੇ ਕੋਲ ਦੋ ਢਾਈ ਹਜ਼ਾਰ ਵੋਟਾਂ ਦੀ ਲੀਡ ਹੈਗੀ ਹੈ ਤੇ ਅੱਗੇ ਵਧਦੀ ਵਧਦੀ ਜੇ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਤੱਕ ਪਹੁੰਚੀ, ਆਪਾਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ ਕਿ ਉੱਥੋਂ ਵਾਪਸੀ ਬਹੁਤ ਮੁਸ਼ਕਿਲ ਹੋ ਜਾਣੀ ਹੈ, ਕੋਈ ਵੀ ਰਾਊਂਡ ਕਿਸੇ ਦੇ ਵੀ ਪੱਖ 'ਚ ਜਾਵੇ।
ਹੂੰ ਹੂੰ ਕਿਉਂਕਿ ਉਹਦੇ ਉਹਦੇ ਵਿੱਚ ਗੌਰਵ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਵੀ ਉੱਥੇ ਚਿਹਰਾ ਸੀ ਪ੍ਰਧਾਨ ਮੰਤਰੀ ਮੋਦੀ ਦਾ, ਔਰ ਉੱਥੇ ਜੇ ਬੀਜੇਪੀ ਨੂੰ ਚਾਲੀ ਹਜ਼ਾਰ ਤੋਂ ਜ਼ਿਆਦਾ ਵੋਟ ਪੈ ਗਈ, ਬਿਆਲੀ ਹਜ਼ਾਰ ਦੇ ਕਰੀਬ ਵੋਟ ਪੈ ਗਈ, ਤਾਂ ਇਹਦਾ ਮਤਲਬ ਹੈ ਕਿ ਉਹ ਵੋਟ ਪ੍ਰਧਾਨ ਮੰਤਰੀ ਦੇ ਚਿਹਰੇ ਨੂੰ ਪਈ।
ਹਾਂ ਬਿਲਕੁਲ। ਹੂੰ
ਇੱਥੇ ਜੇ ਇੱਕ ਹਜ਼ਾਰ ਵੋਟ ਪਈ ਹੈ ਤਾਂ ਇੱਥੇ ਸ਼ੀਤਲ ਅੰਗੁਰਾਲ ਦੇ ਚਿਹਰੇ ਨੂੰ ਵੋਟ ਨਹੀਂ ਪੈ ਰਹੀ।
ਹੂੰ
ਜੇ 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 ਜਿੰਨੀ ਜੇ ਪਹਿਲੇ ਰਾਊਂਡ ਦੇ ਵਿੱਚ ਨਜ਼ਰ ਆਈ ਹੈ ਤੇ ਜੇ ਐਵਰੇਜ ਉਸ ਹਿਸਾਬ ਨਾਲ ਚੱਲਦੀ ਹੈ, ਤਾਂ ਯਾਨੀ ਲੋਕ ਸਭਾ ਦਾ ਸੰਦਰਭ ਹੋਰ ਹੁੰਦਾ ਤੇ ਵਿਧਾਨ ਸਭਾ ਦਾ ਸੰਦਰਭ ਹੋਰ ਹੁੰਦਾ। ਇਹ ਹਲਕਾ ਬੜੀ ਬਖੂਬੀ ਦੱਸ ਦੇਵੇਗਾ, ਕਿਉਂਕਿ ਇਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਟੋਟਲ ਪੰਦਰਾਂ ਹਜ਼ਾਰ ਵੋਟ ਪਈ, ਕਰੀਬ ਕਰੀਬ ਇੱਕ ਲੱਖ ਨੱਬੇ ਹਜ਼ਾਰ, ਇੱਕ ਲੱਖ ਵੋਟ ਦੇ ਕਰੀਬ ਵੋਟ ਪੋਲ ਹੋਈ ਸੀ, ਔਰ ਇੱਕ ਲੱਖ ਦੇ ਵਿੱਚੋਂ ਪੰਦਰਾਂ ਹਜ਼ਾਰ ਵੋਟ ਮਹਿਜ ਆਮ ਆਦਮੀ ਪਾਰਟੀ ਨੂੰ ਮਿਲੀ।
ਹੂੰ ਬਿਲਕੁਲ ਬਿਲਕੁਲ।
ਔਰ ਜੇ ਅੱਜ ਮਹਿੰਦਰ ਭਗਤ ਲੀਡ ਲੈ ਕੇ ਨਿਕਲਦੇ ਨੇ ਤਾਂ ਫਿਰ ਕਿਵੇਂ ਲੋਕ ਸਭਾ ਤੇ ਵਿਧਾਨ ਸਭਾ ਦੇ ਸਿਨੈਰੀਓ ਚੇਂਜ ਹੁੰਦੇ ਨੇ, ਉਹ ਇਹਦੀ ਤਸਵੀਰ ਜ਼ਰੂਰ ਨਜ਼ਰ ਆ ਜਾਏਗੀ।
ਇੱਕ ਮਹੀਨੇ 'ਚ ਦੇਖੋ, ਇੱਕ ਮਹੀਨੇ ਪਹਿਲਾਂ ਵੋਟਾਂ ਪਈਆਂ ਨੇ, ਇੱਕ ਮਹੀਨੇ ਬਾਅਦ ਦੁਬਾਰਾ ਵੋਟਾਂ ਪਈਆਂ, ਤਾਂ ਉੱਥੇ ਹੀ ਬਿਲਕੁਲ ਪਾਸਾ, ਵੋਟਰ ਉਹੀ ਨੇ।
ਹਾਂ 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 ਯਾਨੀ ਵੋਟਰ ਤੇ ਉਹੀ ਨੇ, ਵੋਟਰ ਤੇ ਬਦਲੇ ਨਹੀਂ, ਵੋਟਰ ਤੇ ਉਹੀ ਨੇ, ਨਾ ਹੀ ਕੋਈ ਨਵੀਆਂ ਲਿਸਟਾਂ ਬਣੀਆਂ ਨੇ, ਪਰ ਉਹੀ ਵੋਟਰ ਕਿਵੇਂ ਚੇਂਜ ਹੁੰਦੇ ਨੇ ਵੱਡੇ ਸੰਦਰਭ ਦੇ ਵਿੱਚ ਔਰ ਆਪਣੇ ਉਸ ਪਾਰਟਿਕੂਲਰ ਇਲਾਕੇ ਦੇ ਸੰਦਰਭ ਦੇ ਵਿੱਚ, ਕਿਉਂਕਿ ਇੱਕ ਸੰਦਰਭ ਦੇਸ਼ ਦਾ ਕਿ ਦੇਸ਼ ਦੇ ਵਿੱਚ ਕੀ ਹੋਣਾ ਹੈ ਕੱਲ ਨੂੰ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ, ਉਹਨਾਂ ਦੀਆਂ ਨੌਕਰੀਆਂ, ਇੱਕ ਵੱਡੇ ਸੰਦਰਭ 'ਚ ਦੇਖਦੇ ਹੋ।
ਹਾਂ ਹੂੰ ਹੂੰ
ਪਰ ਜੇ ਵਿਧਾਨ ਸਭਾ ਇਲੈਕਸ਼ਨ ਦੇਖੋ ਤਾਂ ਵਿਧਾਨ ਸਭਾ ਦਾ ਇਲੈਕਸ਼ਨ ਮੋਟੇ ਤੌਰ ਤੇ ਹੁੰਦਾ ਕਿ ਤੁਹਾਡਾ ਆਲਾ ਦੁਆਲਾ, ਤੁਹਾਡਾ ਇਲਾਕਾ, ਤੁਹਾਡੀਆਂ ਗਲੀਆਂ ਨਾਲੀਆਂ, ਤੁਹਾਡੀ ਪਾਣੀ ਦੀ ਸਮੱਸਿਆ, ਤੁਹਾਡੀ ਸੀਵਰੇਜ ਦੀ ਸਮੱਸਿਆ, ਤੁਹਾਡੇ ਇਲਾਕੇ 'ਚ ਕੋਈ ਐਸਾ ਪ੍ਰੋਜੈਕਟ ਜਿਹੜਾ ਕੋਈ ਉਸ ਇਲਾਕੇ ਨੂੰ ਸੁੰਦਰ ਬਣਾ ਦੇ, ਖੂਬਸੂਰਤ, ਇੰਨੇ ਕੁ ਮੁੱਦੇ ਹੁੰਦੇ ਆ ਵਿਧਾਨ ਸਭਾ ਦੇ।
ਬਿਲਕੁਲ।